ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਖੜਿਆਂਗੇ ਆਪਾਂ। ਤੁਸੀਂ ਸ਼ਨੀਵਾਰ ਨੂੰ ਪਹਿਲਾਂ ਮੰਡੀ ਤੇ ਹੀ ਪਹੁੰਚਿਆ ਕਰੋ। ਬਾਕੀ ਮੰਡੀ ਦੇ ਉੱਪਰ ਬੱਕਰੀਆਂ ਵਿਕਦੀਆਂ ਨੇਗੀਆਂ ਤੇ ਉਹਦੇ ਸਬੰਧ ਦੇ ਵਿੱਚ ਜਿਹਨੇ ਹੁਣ ਬੱਕਰੀਆਂ ਦਾ ਕਿੱਤਾ ਕਰਨਾ, ਟ੍ਰੇਨਿੰਗ ਲੈਣੀ, ਤਾਂ ਉਹਦੇ ਲਈ ਜ਼ਰੂਰੀ ਹੈ ਹੀ। ਤੇ ਹੁਣ ਮੁੱਲਾਪੁਰ ਬੱਕਰੀਆਂ ਦੀ ਮੰਡੀ ਕਮੇਟੀ ਦੇ ਵੱਲੋਂ ਬੱਕਰੀਆਂ ਦੀ ਟ੍ਰੇਨਿੰਗ ਦਾ ਬੈਚ ਰੱਖਿਆ ਗਿਆ, ਉਹ ਵੀ ਪਹਿਲਾ। ਠੀਕ ਹੈ, ਜੇ ਤੁਸੀਂ ਟ੍ਰੇਨਿੰਗ ਲੈਣੀ ਆ, ਸਕਰੀਨ ਤੇ ਨੰਬਰ ਦੇਵਾਂਗੇ ਆਪਾਂ, ਡਿਟੇਲ ਲੈਂਦੇ ਆ, ਜਾਣਕਾਰੀ ਲੈਂਦੇ ਆਂਗੇ ਬਾਬਾ ਜੀ ਪਾਸੋਂ ਟ੍ਰੇਨਿੰਗ ਕਦੋਂ ਦੀ ਹੈ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। Ilti Lana channel YouTube ਤੇ ਚੱਲ ਰਿਹਾ ਵਾ, Facebook ਤੇ ਪੇਜ ਚੱਲਦਾ ਵੀਰਾਂ ਦਾ, ਤਰਸੇਮ ਸਿੰਘ ਜੀ ਲੌਂਗੋਵਾਲ।
ਜੀ।
ਸਾਰੇ ਵੀਰਾਂ ਦਾ ਹੀ ਧੰਨਵਾਦ ਕਰਦੇ ਹਾਂ, ਜਿੰਨੇ ਵੀ ਇਹ ਚੈਨਲ ਨੂੰ ਵੀਰ ਦੇਖਦੇ ਨੇ ਸਾਰਿਆਂ ਦਾ ਹੀ ਧੰਨਵਾਦ। ਤੇ ਸਾਰਿਆਂ ਨੂੰ ਬੇਨਤੀ ਆ ਵੀਰੇ, ਜਿੱਦਾਂ ਸਾਡੇ ਤਰਸੇਮ ਸਿੰਘ ਜੀ ਲੌਂਗੋਵਾਲ ਨੇ ਦੱਸਿਆ ਕਿ ਮੁੱਲਾਪੁਰ Bakra Mandi ਬਣੀ ਇੱਕ ਟਰੇਨਿੰਗ ਕੈਂਪ ਰੱਖਿਆ ਗਿਆ, ਉਹ ਟਰੇਨਿੰਗ ਕੈਂਪ ਦੇ ਕੀ ਕੀ ਫਾਇਦੇ ਹੋਣਗੇ ਉਹ ਤੁਹਾਨੂੰ ਅਸੀਂ ਸਾਰੇ ਕੁਝ ਕੁ ਦੱਸ ਦਿੰਦੇ ਆ, ਬਾਕੀ ਡਿਟੇਲ ਦੇ ਵਿੱਚ ਉਹ ਸਾਰੀ ਤੁਹਾਨੂੰ ਸਮਝਾਇਆ ਜਾਊਗਾ। ਸਭ ਤੋਂ ਵੱਡਾ ਫਾਇਦਾ ਇਹ ਆ ਵੀਰੇ, ਜਿਹੜਾ ਇਹਦੇ ਵਿੱਚ ਟਰੇਨਿੰਗ ਕੈਂਪ ਦੇ ਵਿੱਚ ਤੁਹਾਨੂੰ ਜਾਨਵਰਾਂ ਦੀ ਸਮੇਂ-ਸਮੇਂ ਨਾਲ ਵੈਕਸੀਨ ਕਰਨ ਦੇ ਬਾਰੇ ਜਾਣਕਾਰੀ ਵੀ ਕਿਹੜੀ ਰੁੱਤ ਦੇ ਵਿੱਚ ਕਿਹੜੀ ਵੈਕਸੀਨ ਕਰਨੀ ਆ।
ਹੂੰ
ਦੂਜੇ ਨੰਬਰ ਤੇ ਡੀ ਫਾਰਮਿੰਗ ਜਾਂ ਪਸ਼ੂ ਬਿਮਾਰ ਹੋ ਜਾਵੇ ਉਹਨੂੰ ਕਿਸ ਤਰ੍ਹਾਂ ਦਾ ਟੀਕਾ ਟੱਲਾ ਲਾਉਣਾ ਚਾਹੀਦਾ, ਉਹ ਸਾਰੀ ਯਾਨੀ ਕਿ ਵੈਕਸੀਨ ਦੀ ਨੌਲੇਜ ਦਿੱਤੀ ਜਾਊਗੀ।
ਹੂੰ
ਦੂਜੇ ਨੰਬਰ ਤੇ ਆ ਜਾਂਦਾ ਵੀਰੇ, ਤੁਸੀਂ ਜਿਹੜਾ ਨਵਾਂ ਫਾਰਮ ਤਿਆਰ ਕਰਨਾ ਵੀ ਕਿਸ ਤਰ੍ਹਾਂ ਦਾ ਕਰਨਾ, ਥੋੜੀ ਜਗ੍ਹਾ 'ਚ ਕਿਵੇਂ ਫਾਰਮ ਕਾਮਯਾਬ ਕਰਨਾ, ਥੋੜੇ ਪੈਸਿਆਂ 'ਚ ਕਿਵੇਂ ਅਸੀਂ ਕਾਮਯਾਬ ਹੋਣਾ, ਜਾਂ ਜਿਹੜੇ ਵੀਰ ਕੋਲੇ ਪੈਸੇ ਨਹੀਂ ਉਹਨੇ ਲੋਨ ਕਿਵੇਂ ਚੱਕਣਾ, ਲੋਨ ਕਿਹੜੇ ਫਾਰਮਾਂ ਦੇ ਆਧਾਰ ਤੇ ਮਿਲ ਸਕਦਾ ਵਾ। ਜਿਹੜਾ ਸਭ ਤੋਂ ਵੱਡਾ ਕੰਮ ਆ, ਇੱਥੇ ਤੁਹਾਨੂੰ ਜਿਹੜਾ ਹੈਗਾ ਵਾ ਪ੍ਰਮਾਣਿਤ ਸਰਟੀਫਿਕੇਟ ਮਿਲੂਗਾ, ਮਾਨਤਾ ਪ੍ਰਾਪਤ, ਜਿਹੜਾ ਕਿ ਸਰਕਾਰੀ ਹੋਊਗਾ ਉਹ। ਤੇ ਇਸ ਲਈ ਬੇਨਤੀ ਆ ਕਿ ਉਹ ਸਰਟੀਫਿਕੇਟ ਦੇ ਆਧਾਰ ਤੇ ਤੁਸੀਂ ਲੋਨ ਚੱਕ ਸਕਦੇ ਹੋ। ਤੇ ਬਾਕੀ ਜਿਹੜੀਆਂ ਡਾਕਟਰ ਮੁਆਇਨਾ ਕਰਨੀਆਂ ਜਾਂ ਸੇਲ ਪਰਚੇਜ ਦਾ ਕੰਮ, ਬਰੀਡਿੰਗ ਦਾ ਕੰਮ, ਦੁੱਧ ਦਾ ਕੰਮ, ਬੱਚਿਆਂ ਦੇ ਮਾਸ ਦਾ ਕੰਮ, ਜਿਵੇਂ ਬੱਚੇ ਪਾਲ ਕੇ ਗਾਂਹ ਵੱਡੇ ਕਰਕੇ ਵੇਚਣੇ ਨੇ, ਜੇ ਫਾਰਮ ਬਣਾਉਣਾ ਉਹ ਕਿਸ ਤਰ੍ਹਾਂ ਦਾ ਬਣਾਉਣਾ ਚਾਹੀਦਾ ਵਾ, ਕਿਵੇਂ ਸਾਨੂੰ ਉਹਦੇ ਵਿੱਚ ਜਾਲੀਆਂ ਵਗੈਰਾ ਜਾਂ ਕਿੰਨੇ ਪੋਰਸ਼ਨ ਚਾਹੀਦੇ ਆ ਪਹਿਲਾਂ ਅਸੀਂ ਸ਼ੁਰੂਆਤ ਕਰਨ ਵੇਲੇ, ਤੇ ਇਹ ਸਾਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਤੁਹਾਨੂੰ ਨੌਲੇਜ ਦਿੱਤੀ ਜਾਊਗੀ। ਇਹਦੇ ਨੌਲੇਜ ਦੇ ਨਾਲ ਹੀ ਤੁਸੀਂ ਆਪਣੇ ਫਾਰਮ ਨੂੰ ਕਾਮਯਾਬ ਕਰ ਸਕਦੇ ਹੋ।
ਜੀ।
ਤੇ ਜਿਹੜੀ ਇਹ ਟ੍ਰੇਨਿੰਗ ਕੈਂਪ ਆ ਵੀਰੇ, 11 ਤੇ 12 ਫਰਵਰੀ, ਦਿਨ ਐਤਵਾਰ ਤੇ ਸੋਮਵਾਰ, ਜਿਹਦੀ ਫੀਸ ਆ ਬਿਲਕੁਲ ਵਾਜਬ ਫੀਸ ਆ 4000 ਤੇ ਪ੍ਰਮਾਣਿਤ ਮਾਨਤਾ ਪ੍ਰਾਪਤ ਸਰਟੀਫਿਕੇਟ ਦਿੱਤਾ ਜਾਊਗਾ ਉਹਦੇ ਵਿੱਚ।
ਜੀ।
ਬਾਕੀ ਸਾਡੇ ਕੋਲੇ ਵੱਡੇ ਵੱਡੇ ਮਾਹਰ ਬੱਕਰੀਆਂ ਦੇ ਡਾਕਟਰ ਵੀ ਪਹੁੰਚ ਰਹੇ ਨੇ, ਜਿਹੜੇ ਕਿ ਤੁਹਾਨੂੰ ਇਹਦੇ ਬਾਰੇ ਨੌਲੇਜ ਦੇਣਗੇ, ਬੱਕਰੀਆਂ ਦੀ ਪਾਲਣ ਬਾਰੇ, ਬੱਕਰੀਆਂ ਦੀ ਦਵਾਈ ਬੂਟੀ ਬਾਰੇ ਤੇ ਬੱਕਰੀਆਂ ਦੇ ਡੀਪ ਫਾਰਮ ਬਾਰੇ।
ਜੀ।
ਤੇ ਵੱਧ ਤੋਂ ਵੱਧ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਦੇ ਚੈਨਲ ਜ਼ਰੀਏ ਕਿ ਇਸ ਕੈਂਪ ਦਾ ਫਾਇਦਾ ਉਠਾਓ, ਸਾਡੇ ਕੋਲੇ ਆਪਣੀ ਸਿਕਿਉਰਿਟੀ ਜਮ੍ਹਾਂ ਕਰਾ ਕੇ ਆਪਣੀ ਸੀਟ ਪੱਕੀ ਕਰੋ।
ਦੋਸਤੋ, ਸਕਰੀਨ ਤੇ ਨੰਬਰ ਦੇ ਰਾਂਗੇ ਆਪਾਂ, ਆਪਣਾ ਨਾਮ ਦਰਜ ਕਰਵਾਓ। ਟ੍ਰੇਨਿੰਗ ਮੁੱਲਾਪੁਰ ਹੀ ਹੋਏਗੀ ਜੀ?
ਹਾਂਜੀ, ਮੁੱਲਾਪੁਰੀ।
ਜੀ। ਬਾਕੀ ਤੁਸੀਂ ਸਾਰੀ ਜਾਣਕਾਰੀ ਸਕਰੀਨ ਤੇ ਨੰਬਰ ਜੋ ਦੇ ਰਹੇ ਇਹਨਾਂ ਤੇ ਹੀ ਜਾਣਕਾਰੀ ਲੈ ਸਕਦੇ ਹੋਗੇ। ਟ੍ਰੇਨਿੰਗ ਲਓ, ਕਿੱਤਾ ਸ਼ੁਰੂ ਕਰੋ ਤੇ ਮੁੱਲਾਪੁਰ ਬੱਕਰੀਆਂ ਦੀ ਮੰਡੀ ਹਰੇਕ ਸ਼ਨੀਵਾਰ ਨੂੰ ਪਹੁੰਚਿਆ ਕਰੋ। ਧੰਨਵਾਦ ਜੀ।